ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਜੇਕਰ ਸਾਡੇ ਸਰੀਰ ਵਿੱਚ ਗੰਢ ਦੀ ਸਮੱਸਿਆ ਹੈ ਤਾਂ ਸੀਤਾਫਲ ਦਾ ਪ੍ਰਯੋਗ ਗੰਢ ਦੇ ਇਲਾਜ ਲਈ ਬਹੁਤ ਅਸਰਦਾਰ ਹੈ। ਪੱਕੇ ਹੋਏ ਸੀਤਾਫਲ ਨੂੰ ਕੱਟ ਕੇ ਗੰਢ ਉੱਤੇ ਬੰਨ੍ਹਣ ਨਾਲ ਗੰਢ ਫੁੱਟ ਜਾਂਦੀ ਹੈ ਅਤੇ ਹੌਲੀ-ਹੌਲੀ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਨੰਬਰ ਦੋ, ਚਾਂਦੀ ਦੀਆਂ ਛੋਟੀਆਂ-ਛੋਟੀਆਂ ਗੋਲੀਆਂ ਲੈ ਕੇ ਆਪਣੇ ਪਰਸ ਵਿੱਚ ਜਾਂ ਫਿਰ ਕਿਸੇ ਚੀਜ਼ ਵਿੱਚ ਪਾ ਕੇ ਆਪਣੇ ਕੋਲ ਰੱਖ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਧਨ ਲਾਭ ਮਿਲਣ ਲੱਗ ਜਾਵੇਗਾ। ਨੰਬਰ ਤਿੰਨ, ਵਜ਼ਨ ਘਟਾਉਣ ਦੇ ਲਈ ਜੀਰਾ ਅਤੇ ਅਜਵਾਇਣ ਮਿਲਾ ਕੇ ਚਾਹ ਕਾਫੀ ਜ਼ਿਆਦਾ ਫਾਇਦੇਮੰਦ ਸਾਬਤ ਹੁੰਦੀ ਹੈ। ਨੰਬਰ ਚਾਰ, ਜੇਕਰ ਤੁਹਾਡੇ ਮਨ ਅੰਦਰ ਕੋਈ ਇੱਛਾ ਹੈ ਤਾਂ ਉਸ ਤੁਸੀਂ ਉਸ ਨੂੰ ਪੂਰੀ ਕਰਨਾ ਚਾਹੁੰਦੇ ਹੋ ਤਾਂ ਇੱਕ ਤੇਜ਼ ਪੱਤਾ ਲੈ ਕੇ ਉਸ ਨੂੰ ਵੀਰਵਾਰ ਵਾਲੇ ਦਿਨ ਹਲਦੀ ਵਾਲੇ ਡੱਬੇ ਵਿੱਚ ਦੱਬ ਕੇ ਰੱਖ ਦਿਓ। ਸ਼ਨੀਵਾਰ ਵਾਲੇ ਦਿਨ ਇਸ ਪੱਤੇ ਨੂੰ ਰਾਤ ਦੇ ਸਮੇਂ ਉੱਤਰ ਦਿਸ਼ਾ ਵੱਲ ਨੂੰ ਜ ਮੂੰਹ ਕਰਕੇ ਜਲਾ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਮਨ ਦੀ ਮਨੋਕਾਮਨਾ ਪੂਰੀ ਹੋ ਜਾਵੇਗੀ। ਨੰਬਰ ਪੰਜ, ਸਰੀਰ ਦੀ ਫੈਟ ਨੂੰ ਘੱਟ ਕਰਨ ਦੇ ਲਈ ਪਪੀਤੇ ਦਾ ਸੇਵਨ ਕਰੋ। ਰੋਜ਼ਾਨਾ ਪਪੀਤਾ ਖਾਣ ਨਾਲ ਕੁਝ ਦਿਨਾਂ ਵਿੱਚ ਸਰੀਰ ਵਿੱਚ ਜਮ੍ਹਾਂ ਹੋਇਆ ਫੈਟ ਘੱਟ ਹੋ ਜਾਵੇਗਾ। ਨੰਬਰ ਛੇ, ਜੇਕਰ ਤੁਸੀਂ ਇਸ਼ਨਾਨ ਕਰਨ ਸਮੇਂ ਪਾਣੀ ਵਿੱਚ ਹਲਦੀ ਮਿਕਸ ਕਰਕੇ ਇਸ਼ਨਾਨ ਕਰ ਲੈਂਦੇ ਹੋ ਤਾਂ ਇਸ ਨੂੰ ਤੁਹਾਡੇ ਅੰਦਰ ਨਕਾਰਾਤਮਕ ਊਰਜਾ ਖਤਮ ਹੋਣ ਲੱਗ ਜਾਂਦੀ ਹੈ। ਨੰਬਰ ਸੱਤ, ਅਜਵਾਇਣ ਦਾ ਪਾਣੀ ਕਮਰ ਦੀ ਚਰਬੀ ਨੂੰ ਘੱਟ ਕਰਨ ਵਿੱਚ ਕਾਫੀ ਫਾਇਦੇਮੰਦ ਸਾਬਤ ਹੁੰਦਾ ਹੈ। ਇੱਕ ਛੋਟਾ ਚਮਚ ਅਜਵਾਇਣ ਦਾ ਇੱਕ ਗਲਾਸ ਪਾਣੀ ਵਿੱਚ ਉਬਾਲ ਕੇ ਰਾ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਪੀਓ। ਨੰਬਰ ਅੱਠ, ਜੇਕਰ ਪੈਸੇ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਹੋਵੇ ਤਾਂ ਹਲਦੀ ਦੇ ਡੱਬੇ ਵਿੱਚ ਚਾਂਦੀ ਦਾ ਸਿੱਕਾ ਪਾ ਕੇ ਇੱਕ ਕੋਟ ਇੱਕ ਪੋਟਲੀ ਵਿੱਚ ਪਾ ਦਿਓ। ਉਸ ਵਿੱਚ ਛੋਟਾ ਜਿਹਾ ਤਿਲਕ ਤਿਲਕ ਤੁਲਸੀ ਦੇ ਪੌਦੇ ਨੂੰ ਲਗਾ ਦਿਓ ਅਤੇ ਥੋੜ੍ਹਾ ਜਿਹਾ ਤਿਲਕ ਰੋਟੀ ਉੱਪਰ ਲਗਾ ਕੇ ਗਾਂ ਨੂੰ ਖਵਾ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਧਨ ਸੰਬੰਧੀ ਬਹੁਤ ਸਮੱਸਿਆ ਖਤਮ ਹੋ ਜਾਣਗੀਆਂ। ਨੰਬਰ ਨੌ, ਜਿਹੜਾ ਇਨਸਾਨ ਲਸਣ ਨੂੰ ਕੱਚਾ ਖਾਂਦਾ ਹੈ ਉਸ ਉਸ ਨੂੰ ਪੇਟ ਵਿੱਚ ਕਦੇ ਵੀ ਗੈਸ ਦੀ ਸਮੱਸਿਆ ਨਹੀਂ ਹੁੰਦੀ ਅਤੇ ਉਹ ਹਮੇਸ਼ਾ ਤੰਦਰੁਸਤ ਰਹਿੰਦਾ ਹੈ। ਨੰਬਰ ਦਸ, ਸ਼ੁੱਕਰਵਾਰ ਵਾਲੇ ਦਿਨ ਜੇਕਰ ਤੁਸੀਂ ਕਿਸੇ ਕੰਨਿਆ ਨੂੰ ਮਿੱਠੇ ਵਾਲੀ ਕੋਈ ਵੀ ਚੀਜ਼ ਦਾਨ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਸ਼ੁੱਕਰ ਗ੍ਰਹਿ ਸ਼ਾਂਤ ਰਹਿੰਦਾ ਹੈ। ਜੇਕਰ ਤੁਸੀਂ ਹਲਦੀ ਦੇ ਤਿਲਕ ਨੂੰ ਆਪਣੇ ਕੰਨ ਦੇ ਪਿੱਛੇ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਡਾ ਗੁਰੂ ਗ੍ਰਹਿ ਬਲਵਾਨ ਹੁੰਦਾ ਹੈ। ਨੰਬਰ ਗਿਆਰਾਂ, ਬਾਥੂ ਦਾ ਸਾਗ ਖਾਣ ਨਾਲ ਪੀਲੀਆ ਵਰਗੀ ਬਿਮਾਰੀ ਤੋਂ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਇਸ ਲਈ ਠੰਡ ਦੇ ਮੌਸਮ ਵਿੱਚ ਵੱਧ ਬਾਥੂ ਦਾ ਸਾਗ ਜ਼ਰੂਰ ਖਾਓ। ਨੰਬਰ ਬਾਰਾਂ, ਜੇਕਰ ਤੁਸੀਂ ਇੱਕ ਕੱਚ ਦੇ ਗਲਾਸ ਵਿੱਚ ਪਾਣੀ ਪਾ ਕੇ ਉਸ ਵਿੱਚ ਨਿੰਬੂ ਪਾ ਕੇ ਰੱਖ ਦਿਓ, ਇਸ ਕਿਸੇ ਕੋਨੇ ਵਿੱਚ ਰੱਖ ਦਿਓ, ਤਾਂ ਇਸ ਤਰ੍ਹਾਂ ਤੁਹਾਡੇ ਘਰ ਵਿੱਚੋਂ ਨਕਾਰਾਤਮਕ ਊਰਜਾ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਵੇਗੀ। ਜਿਵੇਂ ਜਿਵੇਂ ਨਿੰਬੂ ਕਾਲਾ ਹੋਵੇਗਾ, ਨਕਾਰਾਤਮਕ ਊਰਜਾ ਉਸੇ ਤਰ੍ਹਾਂ ਖਤਮ ਹੋ ਜਾਵੇਗੀ। ਨੰਬਰ ਤੇਰ੍ਹਾਂ, ਸਰਦੀਆਂ ਦੇ ਵਿੱਚ ਗਰਮ ਦੁੱਧ ਨਾਲ ਸ਼ਹਿਦ ਦਾ ਸੇਵਨ ਸਿਹਤ ਲਈ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਨੰਬਰ ਚੌਦਾਂ, ਤਾਂਬੇ ਦੇ ਬਰਤਨ ਵਿੱਚ ਪਾਣੀ ਭਰ ਕੇ ਆਪਣੇ ਘਰ ਵਿੱਚ ਜ਼ਰੂਰ ਰੱਖੋ। ਇਸ ਜਗ੍ਹਾ ਜਿਸ ਇਸ ਜਗ੍ਹਾ 'ਤੇ ਜਿਸ ਜਗ੍ਹਾ 'ਤੇ ਤੁਸੀਂ ਜੋਤ ਜਲਾਉਂਦੇ ਹੋ, ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਇਸ ਪਾਣੀ ਦਾ ਆਪਣੇ ਘਰ ਵਿੱਚ ਛਿੱਟਾ ਵੀ ਜ਼ਰੂਰ ਦੇਵੋ। ਨੰਬਰ ਪੰਦਰਾਂ, ਜਿਨ੍ਹਾਂ ਲੋਕਾਂ ਨੂੰ ਬਵਾਸੀਰ ਦੀ ਸਮੱਸਿਆ ਹੈ, ਉਹਨਾਂ ਨੂੰ ਖਾਲੀ ਪੇਟ ਬੇਲ ਪੱਤਰ ਖਾਣਾ ਫਾਇਦੇਮੰਦ ਹੋ ਸਕਦਾ ਹੈ। ਕੱਚ ਦੀ ਬੋਤਲ ਵਿੱਚ ਨਮਕ ਭਰ ਕੇ ਪਾ ਘਰ ਦੇ ਕੋਨੇ ਵਿੱਚ ਰੱਖਣ ਨਾਲ ਘਰ ਵਿੱਚ ਸੁੱਖ ਸ਼ਾਂਤੀ ਰਹਿੰਦੀ ਹੈ। ਨੰਬਰ ਸੋਲਾਂ, ਜੇਕਰ ਤੁਹਾਡੇ ਘਰ ਵਿੱਚ ਕੋਈ ਕਾਫੀ ਬਿਮਾਰ ਵਿਅਕਤੀ ਰਹਿੰਦਾ ਹੈ ਤਾਂ ਰਾਤ ਨੂੰ ਸਾ ਉਸ ਦੇ ਸਿਰਹਾਣੇ ਕੋਲ ਸਿੱਕੇ ਉੱਪਰ ਨਿੰਬੂ ਦਾ ਨਿੰਬੂ ਰੱਖ ਦਿਓ। ਫਿਰ ਮੰਗਲਵਾਰ ਵਾਲੀ ਰਾਤ ਨੂੰ ਉਸ ਨੂੰ ਪਰਸ ਦੇ ਉੱਪਰ ਰੱਖੋ। ਇਸ ਨਾਲ ਉਸ ਵਿਅਕਤੀ ਦਾ ਰੋਗ ਦੂਰ ਹੋ ਜਾਵੇਗਾ। ਨੰਬਰ ਸਤਾਰਾਂ, ਸਰਦੀਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਹੱਡੀਆਂ ਕਮਜ਼ੋਰ ਹੋਣ ਅਤੇ ਸਰੀਰ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਦਰਦ ਦੀ ਸਮੱਸਿਆ ਹੋਣ ਲੱਗਦੀ ਹੈ। ਇਸ ਦੀ ਵਜ੍ਹਾ ਵਿਟਾਮਿਨ ਡੀ ਦੀ ਘਾਟ ਹੋ ਸਕਦੀ ਹੈ। ਨੰਬਰ ਅਠਾਰਾਂ, ਜੇਕਰ ਤੁਹਾਡਾ ਕੈਸਟਰੋਲ ਜ਼ਿਆਦਾ ਹਾਈ ਹੋ ਗਿਆ ਹੈ ਤਾਂ ਛੋਲੇ ਜਾਂ ਛੋਲਿਆਂ ਦਾ ਸਾਗ ਦਾ ਸੇਵਨ ਕਰ ਸਕਦੇ ਹੋ। ਇਸ ਨਾਲ ਤੁਹਾਨੂੰ ਹੰਡਰਡ ਪਰਸੈਂਟ ਫਾਇਦਾ ਮਿਲੇਗਾ। ਨੰਬਰ ਉੱਨੀ, ਜ਼ਿੰਦਗੀ ਦੇ ਇਸ ਫੈਸਲੇ ਨੂੰ ਸਮਝ ਨਹੀਂ ਪਾਏ। ਇੱਕ ਪਾਸੇ ਤਾਂ ਇਹ ਕਹਿੰਦੀ ਹੈ ਕਿ ਸਬਰ ਦਾ ਫਲ ਮਿੱਠਾ ਹੁੰਦਾ ਹੈ ਤੇ ਦੂਸਰੇ ਪਾਸੇ ਕਹਿੰਦੀ ਹੈ ਕਿ ਵਕਤ ਕਿਸੇ ਦੀ ਉਡੀਕ ਨਹੀਂ ਕਰਦਾ। ਨੰਬਰ ਵੀਹ, ਕਾਲੇ ਅਤੇ ਸਵੀਟ ਤਿਲ ਦੇ ਬੀਜਾਂ ਵਿੱਚ ਕੈਲਸ਼ੀਅਮ ਪਾਇਆ ਜਾਂਦਾ ਹੈ। ਇਹ ਤੱਤ ਹੱਡੀਆਂ ਨੂੰ ਦੀ ਸ਼ਕਤੀ ਵਧਾਉਂਦੇ ਹਨ ਤੇ ਸਰੀਰ ਵਿੱਚ ਦਰਦ ਦੀ ਸਮੱਸਿਆ ਤੋਂ ਰਾਹਤ ਦਿਵਾਉਂਦੇ ਹਨ। ਨੰਬਰ ਇੱਕੀ, ਖੂਬੀਆਂ ਦੇਖ ਕੇ ਤਾਂ ਹਰ ਕੋਈ ਪਿਆਰ ਜਤਾਵੇਗਾ, ਜ਼ਿੰਦਗੀ ਵਿੱਚ ਉਸ ਨੂੰ ਜਗ੍ਹਾ ਦਿਓ ਜੋ ਕਮੀਆਂ ਦੇਖ ਕੇ ਤੁਹਾਡਾ ਸਾਥ ਨਾ ਛੱਡੇ। ਨੰਬਰ ਬਾਈ, ਜੇ ਜੇਕਰ।
ਤੇਜ਼ ਪੱਤਾ ਤੇ ਧਨੀਏ ਦੇ ਪੱਤੇ ਨੂੰ ਤਾਜ਼ਾ ਰੱਖਣ ਦੇ ਲਈ ਉਹਨਾਂ ਨੂੰ ਪਤਲੇ ਕੱਪੜੇ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖ ਦਿਓ। ਨੰਬਰ ਤੇਈ, ਮੈਂ ਕਈ ਵਾਰ ਸੋਚਦਾ ਹਾਂ ਕਿ ਇੱਕ ਮਤਲਬੀ ਡੇ ਵੀ ਹੋਣਾ ਚਾਹੀਦਾ ਸੀ। ਮੇਰੇ ਕੋਲ ਬਹੁਤ ਸਾਰੇ ਲੋਕ ਨੇ ਵਿਸ਼ ਕਰਨ ਲਈ। ਨੰਬਰ ਚੌਵੀ, ਸਿੱਲੇ ਹੋਏ ਬਿਸਕੁਟਾਂ ਨੂੰ ਫਿਰ ਤੋਂ ਕੁਰਕੁਰੇ ਬਣਾਉਣ ਲਈ ਕਿਸੇ ਡੱਬੇ ਵਿੱਚ ਬੰਦ ਕਰਕੇ ਫਰਿੱਜ ਵਿੱਚ ਰੱਖ ਦਿਓ। ਦੁਬਾਰਾ ਕੱਢਣ ਤੋਂ ਬਾਅਦ ਤੁਸੀਂ ਦੇਖੋਗੇ ਕਿ ਬਿਸਕੁਟ ਪਹਿਲਾਂ ਵਾਂਗ ਹੀ ਕੁਰਕੁਰੇ ਹੋ ਚੁੱਕੇ ਹੋਣਗੇ। ਨੰਬਰ ਪੱਚੀ, ਕਦਰ ਉਸ ਦੀ ਕਰੋ ਜੋ ਤੁਹਾਨੂੰ ਬੇਵਜ੍ਹਾ ਚਾਹੁੰਦੇ ਨੇ, ਕਿਉਂਕਿ ਇਸ ਕਲਯੁਗੀ ਦੁਨੀਆ ਵਿੱਚ ਖਿਆਲ ਰੱਖਣ ਵਾਲੇ ਬਹੁਤ ਘੱਟ ਨੇ ਤੇ ਤਕਲੀਫ ਦੇਣ ਵਾਲੇ ਹਜ਼ਾਰਾਂ। ਨੰਬਰ ਛੱਬੀ, ਗਰਮ ਭੋਜਨ ਖਾਣ ਨਾਲ ਬਹੁਤ ਬਿਮਾਰੀਆਂ ਹੋ ਸਕਦੀਆਂ ਹਨ ਅਤੇ ਦਿਲ ਅਤੇ ਫੇਫੜਿਆਂ ਵੀ ਕਮਜ਼ੋਰ ਹੋ ਸਕਦੇ ਹਨ। ਨੰਬਰ ਸਤਾਈ, ਕਿਸੇ ਨੂੰ ਆਸਾਨੀ ਨਾਲ ਨਾ ਮਿਲ ਜਾਓ, ਨਹੀਂ ਤਾਂ ਇਹ ਫਿਰ ਅਕਸਰ ਲੋਕ ਸਸਤਾ ਸਮਝ ਲੈਂਦੇ ਨੇ। ਨੰਬਰ ਅਠਾਈ, ਲਸਣ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਇਸ ਵਿੱਚ ਅਜਿਹੇ ਮਿਸ਼ਰਣ ਹੁੰਦੇ ਹਨ ਜੋ ਫਾਈਬਰੋਗੋਨ ਦੇ ਉਤਪਾਦਨ ਨੂੰ ਘਟਾਉਂਦੇ ਹਨ। ਇਹ ਖੂਨ ਨੂੰ ਪਤਲਾ ਰੱਖਦੇ ਹਨ ਅਤੇ ਥੱਕੇ ਬਣਨ ਤੋਂ ਰੋਕਦੇ ਹਨ। ਨੰਬਰ ਉਨੱਤੀ, ਇਹ ਜ਼ਿੰਦਗੀ ਸਿਰਫ ਉਦੋਂ ਤੱਕ ਹਲਕੀ ਹੈ ਜਦੋਂ ਤੱਕ ਤੁਸੀਂ ਬੋਝ ਮਾਂ-ਬਾਪ ਨੇ ਉਠਾਏ ਹੁੰਦੇ ਨੇ। ਨੰਬਰ ਤੀਹ, ਸੇਬ ਦੇ ਰਸ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਹਰ ਕਿਸਮ ਦੀ ਖੰਘ ਆਉਣੀ ਬੰਦ ਹੋ ਜਾਂਦੀ ਹੈ। ਨੰਬਰ ਇਕੱਤੀ, ਆਪਣੇ ਆਪ ਨੂੰ ਖੁਸ਼ ਰੱਖਣ ਦੇ ਤਰੀਕੇ ਲੱਭੋ, ਤਕਲੀਫਾਂ ਤਾਂ ਤੁਹਾਨੂੰ ਲੱਭ ਹੀ ਰਹੀਆਂ ਨੇ। ਨੰਬਰ ਬੱਤੀ, ਜੇਕਰ ਤੁਸੀਂ ਸ਼ਰਾਬ ਪੀਂਦੇ ਹੋ ਤਾਂ ਲਿਮਟ ਵਿੱਚ ਹੀ ਪੀਓ। ਇਹ ਖਰਾਬ ਗੈਗਸਟਰੋਲ ਨੂੰ ਖਰਾਬ ਕੈਸਟਰੋਲ ਨੂੰ ਵਧਾ ਸਕਦੀ ਹੈ। ਨੰਬਰ ਤੇਤੀ, ਸਾਰੇ ਵਾਅਦੇ ਝੂਠੇ ਨੇ, ਇੱਥੇ ਲੋਕ ਕੋਈ ਵੀ ਕਿਸੇ ਸਾਰੀ ਉਮਰ ਲਈ ਸਾਥ ਨਹੀਂ ਦਿੰਦਾ। ਨੰਬਰ ਚੌਂਤੀ, ਵਧੇ ਹੋਏ ਭਾਰ ਨੂੰ ਘੱਟ ਕਰਨ ਨਾਲ ਕੈਸਟਰੋਲ ਨੂੰ ਵੀ ਘੱਟ ਕੀਤਾ ਜਾ ਸਕਦਾ ਹੈ। ਨੰਬਰ ਪੈਂਤੀ, ਇਹ ਗੱਲ ਸੱਚ ਹੈ ਕਿ ਜਦੋਂ ਕਿਸੇ ਦੀ ਜ਼ਿੰਦਗੀ ਵਿੱਚ ਨਵੇਂ ਲੋਕ ਆ ਜਾਂਦੇ ਨੇ ਤਾਂ ਉਹ ਪੁਰਾਣੇ ਲੋਕਾਂ ਦੀ ਅਹਿਮੀਅਤ ਨੂੰ ਭੁੱਲ ਜਾਂਦੇ ਨੇ। ਨੰਬਰ ਛੱਤੀ, ਸਿਗਰਟ ਪੀਣ ਨਾਲ ਕੈਸਟਰੋਲ ਵਧਣ ਲੱਗ ਜਾਂਦਾ ਹੈ ਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਹੋਰ ਵੀ ਵੱਧ ਜਾਂਦਾ ਹੈ। ਨੰਬਰ ਸੈਂਤੀ, ਜੇ ਜ਼ਿੰਦਗੀ ਵਿੱਚ ਇੰਤਜ਼ਾਰ ਨਹੀਂ, ਕੋਸ਼ਿਸ਼ ਕਰੋ ਜਨਾਬ, ਕਿਉਂਕਿ ਇੰਤਜ਼ਾਰ ਕਰਨ ਵਾਲਿਆਂ ਨੂੰ ਉਨਾ ਹੀ ਮਿਲਦਾ ਹੈ ਜਿੰਨਾ ਕੋਸ਼ਿਸ਼ ਕਰਨ ਵਾਲੇ ਛੱਡ ਦਿੰਦੇ ਨੇ। ਨੰਬਰ ਅਠੱਤੀ, ਜੇਕਰ ਤੁਸੀਂ ਬਦਹਜ਼ਮੀ ਤੋਂ ਬਚਣਾ ਚਾਹੁੰਦੇ ਹੋ ਤਾਂ ਖਾਣੇ ਨੂੰ ਹੌਲੀ-ਹੌਲੀ ਚਬਾ-ਚਬਾ ਕੇ ਖਾਇਆ ਕਰੋ। ਨੰਬਰ ਉਨਤਾਲੀ।
ਸਾਰੀ ਉਮਰ ਕੋਈ ਸਾਥ ਨਹੀਂ ਦਿੰਦਾ, ਇਹ ਜਾਣ ਲਿਆ ਹੋਇਆ ਸੀ। ਲੋਕ ਤਾਂ ਸਿਰਫ ਉਦੋਂ ਹੀ ਯਾਦ ਕਰਦੇ ਨੇ ਜਦੋਂ ਉਹ ਖੁਦ ਇਕੱਲੇ ਹੁੰਦੇ ਨੇ। ਨੰਬਰ ਚਾਲੀ, ਰੋਜ਼ਾਨਾ ਚਿਹਰੇ ਤੇ ਉੱਪਰ ਦਹੀਂ ਲਗਾਉਣ ਨਾਲ ਤੁਹਾਡਾ ਚਿਹਰੇ ਉੱਪਰ ਝੁਰੜੀਆਂ ਨਹੀਂ ਪੈਣਗੀਆਂ ਤੇ ਤੁਹਾਡਾ ਚਿਹਰਾ ਚਮਕਦਾਰ ਬਣਿਆ ਰਹੇਗਾ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਰਦੀ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ, ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ। ਧੰਨਵਾਦ ਜੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ।